Sanjha T V ਤੇ ਪ੍ਰੋਗਰਾਮ Dillan Di Saanjh ਦੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਦੀਪ ਸਿੰਘ ਵੱਲੋਂ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ, ਦਿਲ ਦੀਆਂ ਗਹਿਰਾਈਆਂ 'ਚ ਸਵਾਗਤ ਹੈ। ਅੱਜ ਤਿੰਨ ਨਵੰਬਰ ਦਾ ਦਿਨ ਹੈ, ਬਹੁਤ ਉਦਾਸ ਦਿਨ ਹੈ। ਇਕਤਾਲੀ ਵਰ੍ਹੇ ਪਹਿਲਾਂ ਜਦੋਂ ਮੈਂ ਦੇਖਦਾ, ਇੱਕ ਹਫ਼ਤਾ ਪਹਿਲਾਂ ਜੇ ਮੈਂ ਦਿੱਲੀ ਜਾ ਕੇ ਆਇਆ ਸੀ, ਕਿਉਂਕਿ ਦਿੱਲੀ ਸਾਡੇ ਵੱਡੇ ਭੈਣ ਜੀ ਸ਼ਾਹਦਰਾ 'ਚ ਰਹਿੰਦੇ ਸਨ ਤੇ ਦੂਸਰੇ ਪਾਸੇ ਮੇਰੇ ਬਹੁਤ ਪਰਮ ਪਿਆਰੇ ਗੁਰਸਿੱਖ ਮਿੱਤਰ ਸਰਦਾਰ ਤਰਸੇਮ ਸਿੰਘ ਬਸਰਾ, ਜਿਹੜੇ ਡਿਫੈਂਸ ਦੇ ਵਿੱਚ ਕੰਮ ਕਰਦੇ ਸੀ, ਉਹਨਾਂ ਦੀ ਟਰਾਂਸਫਰ ਹੋਈ ਸੀ, ਉਹਨਾਂ ਨੂੰ ਮਿਲਣ ਗਿਆ ਸੀ। ਜਦੋਂ ਹਫ਼ਤੇ ਬਾਅਦ ਇਹ ਖਬਰ ਪਹੁੰਚੀ ਕਿ ਦੇਸ਼ ਦੇ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦਾ ਕਤਲ ਹੋ ਗਿਆ ਹੈ, ਜਿਹਨੇ ਦਰਬਾਰ ਸਾਹਿਬ ਤੇ ਚਾਲੀ ਹੋਰ ਗੁਰਦੁਆਰਿਆਂ ਦੇ ਉੱਤੇ ਹਮਲਾ ਕਰਕੇ ਪਹਿਲੀ ਵਾਰੀ ਸੀ ਭਾਰਤ ਦੇ ਇਤਿਹਾਸ ਦੇ ਅੰਦਰ ਕਿ ਭਾਰਤੀ ਫੌਜ ਨੇ ਆਪਣੇ ਹੀ ਲੋਕਾਂ ਦੇ ਉੱਤੇ ਟੈਂਕਾਂ ਨਾਲ, ਤੋਪਾਂ ਦੇ ਨਾਲ ਹਮਲਾ ਕਰਕੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਬੇਗੁਨਾਹ ਲੋਕ, ਜਿਹੜੇ ਕਿ ਉਚੇਚੇ ਤੌਰ ਤੇ ਬੱਚੇ ਸਨ, ਬਜ਼ੁਰਗ ਸਨ, ਗੁਰਪੁਰਬ ਮਨਾਉਣ ਲਈ ਆਏ ਸਨ, ਉਹਨਾਂ ਨੂੰ ਸ਼ਹੀਦ ਕਰ ਦਿੱਤਾ, ਕਤਲ ਕਰ ਦਿੱਤਾ। ਮਨ ਦੇ ਵਿੱਚ ਰੋਸ ਸੀ ਕਿ ਜੇ ਇੱਕ ਵਿਅਕਤੀ ਨੂੰ ਫੜਨਾ ਸੀ, ਹਜ਼ਾਰਾਂ ਦਾ ਕਤਲ ਕਿਉਂ? ਤੇ ਫਿਰ ਉਸ ਵੇਲੇ ਗੁਰੂ ਦਾ ਪੁੱਤਰ ਭਾਈ ਬੇਅੰਤ ਸਿੰਘ, ਭਾਈ ਸਤਵੰਤ ਸਿੰਘ, ਇਹਨਾਂ ਨੇ ਉਸ ਵੇਲੇ ਜਿਹੜੇ ਮਨ ਦੇ ਵਿੱਚ ਠਾਣ ਲਈ ਕਿ ਦਰਬਾਰ ਸਾਹਿਬ ਤੇ ਹੋਏ ਹਮਲੇ ਦਾ ਅਸੀਂ ਬਦਲਾ ਲੈਣਾ ਹੈ। ਤੇ ਫਿਰ ਇਕੱਤੀ ਅਕਤੂਬਰ ਵਾਲੇ ਦਿਨ, ਮੈਂ ਕੱਲ੍ਹ ਪਰਸੋਂ ਵੀ ਜ਼ਿਕਰ ਕੀਤਾ ਸੀ ਕਿ ਉਸ ਦਿਨ ਸਾਡੇ ਚਾਚਾ ਜੀ ਦੇ ਲੜਕੇ ਦਾ ਵਿਆਹ ਸੀ ਤੇ ਮੈਂ ਬਰਾਤ ਦੇ ਵਿੱਚ ਜਲੰਧਰ ਦੇ ਵਿੱਚ ਬੈਠਾ ਸੀ, ਜਦੋਂ ਬੀਬੀਸੀ ਤੋਂ ਖਬਰ ਆਈ ਕਿ ਦੇਸ਼ ਦੇ ਪ੍ਰਧਾਨ ਮੰਤਰੀ ਦਾ ਕਤਲ ਹੋ ਗਿਆ। ਬਸ ਇਸ ਤੋਂ ਬਾਅਦ ਇਕੱਤੀ ਤੋਂ ਬਾਅਦ ਪਹਿਲੀ ਤਰੀਕ ਤੋਂ ਯੋਜਨਾਬੱਧ ਤਰੀਕੇ ਦੇ ਨਾਲ ਕਿਵੇਂ ਸਿੱਖਾਂ ਦਾ ਕਤਲੇਆਮ ਹੋਇਆ, ਕੋਹ ਕੋਹ ਕੇ ਮਾਰੇ ਗਏ, ਗਲਾਂ 'ਚ ਟਾਇਰ ਪਾ ਕੇ ਸਾੜੇ ਗਏ। ਜਿਹੜੇ ਤਰਸੇਮ ਸਿੰਘ ਬਸਰਾ ਦਾ ਮੈਂ ਜ਼ਿਕਰ ਕੀਤਾ, ਮੇਰੇ ਬਹੁਤ ਪਰਮ ਪਿਆਰੇ ਮਿੱਤਰ ਸਨ, ਗੁਰਦੁਆਰਾ ਸਾਹਿਬ ਗੁਰਦਰਸ਼ਨ ਪ੍ਰਕਾਸ਼ ਮਾਡਲ ਟਾਊਨ ਬਠਿੰਡਾ ਦੇ, ਉਹਨਾਂ ਦੀ ਟਰਾਂਸਫਰ ਦਿੱਲੀ 'ਚ ਹੋਈ ਸੀ। ਉਹਨਾਂ ਦੇ ਬੱਚਿਆਂ ਦੇ ਸਾਹਮਣੇ ਕੰਮ ਤੋਂ ਆਉਂਦਿਆਂ ਨੂੰ ਗਲ 'ਚ ਟਾਇਰ ਪਾ ਕੇ ਜਿਉਂਦਾ ਸਾੜ ਦਿੱਤਾ। ਕਿਵੇਂ ਭੁੱਲ ਜਾਵਾਂ, ਕੌਣ ਭੁੱਲ ਜਾਏਗਾ ਉਸ ਚੁਰਾਸੀ ਦੇ ਉਸ ਕਤਲੇਆਮ ਨੂੰ ਕਿ ਜਿਹਦੇ ਵਿੱਚ ਬੇਕਸੂਰ ਲੋਕਾਂ ਦਾ ਕਤਲੇਆਮ ਕੀਤਾ ਗਿਆ। ਸਤਵੰਤ ਸਿੰਘ ਬੇਅੰਤ ਸਿੰਘ ਨੇ ਦਰਬਾਰ ਸਾਹਿਬ ਤੇ ਹੋਏ ਹਮਲੇ ਦੇ ਬਾਬਤ ਇੰਦਰਾ ਗਾਂਧੀ ਦਾ ਕਤਲ ਕੀਤਾ। ਬੇਅੰਤ ਸਿੰਘ ਦਾ ਕਤਲ ਸਰਕਾਰਾਂ ਨੇ ਉਸੇ ਵੇਲੇ ਕਰ ਦਿੱਤਾ। ਸਤਵੰਤ ਸਿੰਘ ਦਾ ਕਤਲ ਅਦਾਲਤੀ ਹੁਕਮਾਂ ਦੇ ਰਾਹੀਂ ਕਰਵਾ ਦਿੱਤਾ। ਪਰ ਜਿਹੜੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਦਿੱਲੀ, ਕਾਨਪੁਰ, ਬੋਕਾਰੋ, ਹਰਿਆਣਾ ਤੇ ਹੋਰ ਸੂਬਿਆਂ ਦੇ ਵਿੱਚ ਕਤਲੇਆਮ ਕੀਤਾ ਗਿਆ, ਉਹਦੇ ਕਾਤਲਾਂ ਨੂੰ ਇਕਤਾਲੀ ਵਰ੍ਹੇ ਬੀਤਣ ਤੋਂ ਬਾਅਦ ਅਜੇ ਤੱਕ ਇੱਕ ਵੀ ਫਾਂਸੀ ਨਹੀਂ ਲੱਗੀ। ਪਰ ਮੈਂ ਬਲਿਹਾਰੇ ਜਾਨਾ ਸਾਡੇ ਵਿਦੇਸ਼ੀ ਸਿੱਖਾਂ ਦੇ, ਬਹੁਤ ਔਖਾ ਗੱਲ ਕਰਨੀ, ਲੂੰ ਕੰਡੇ ਖੜੇ ਹੋ ਜਾਂਦੇ ਨੇ ਜਦੋਂ ਜੂਨ ਚੁਰਾਸੀ ਤੇ ਨਵੰਬਰ ਚੁਰਾਸੀ ਦੀ ਗੱਲਬਾਤ ਮੈਨੂੰ ਚੇਤੇ ਆਉਂਦੀ ਹੈ, ਕਿਉਂਕਿ ਮੇਰੇ ਅੱਖਾਂ ਦੇ ਸਾਹਮਣੇ ਸਾਰਾ ਕੁਝ ਵਾਪਰਿਆ। ਮੈਂ ਅੱਖਾਂ ਦੇ ਸਾਹਮਣੇ ਇਹ ਦੇਖਿਆ ਤੇ ਆਪਣੇ ਪਿੰਡੇ ਤੇ ਹੰਡਾਇਆ ਹੈ। ਪਰ ਪਤਾ ਨਹੀਂ ਮਾਲਕ ਨੇ ਕਿਵੇਂ ਕਿਰਪਾ ਕੀਤੀ ਵਿਦੇਸ਼ਾਂ ਦੇ ਵਿੱਚ, ਪਤਾ ਨਹੀਂ ਕਿੱਥੋਂ ਸੰਸਥਾ ਬਣੀ। ਸਤਾਈ ਵਰ੍ਹੇ ਹੋ ਗਏ ਨੇ ਮੈਨੂੰ ਇਹਨਾਂ ਨਾਲ ਵਿਚਰਦਿਆਂ ਨੂੰ, ਮੈਨੂੰ ਅਜੇ ਤੱਕ ਨਹੀਂ ਪਤਾ ਲੱਗਾ ਪ੍ਰਧਾਨ ਕੌਣ ਹੈ, ਖਜ਼ਾਨਚੀ ਕੌਣ ਹੈ, ਕੈਸ਼ੀਅਰ ਕੌਣ ਹੈ। ਨਹੀਂ ਇੱਥੇ ਸੰਸਥਾਵਾਂ ਲਈ ਲੜਦੇ ਫਿਰਦੇ ਆ। ਤੇ ਇਸ ਕਰਕੇ ਹਰ ਵਰ੍ਹੇ ਇਸ ਮਹੀਨੇ ਪੂਰਾ ਨਵੰਬਰ ਦਾ ਮਹੀਨਾ ਜਿਹੜਾ ਉਹ ਕਹਿੰਦੇ ਵੀ ਸਾਡਾ ਤੁਸੀਂ ਖੂਨ ਡੋਲ੍ਹਿਆ, ਅਸੀਂ ਆਪਣੇ ਖੂਨ ਦੇ ਨਾਲ ਲੋਕਾਂ ਦੀਆਂ ਜਾਨਾਂ ਬਚਾਉਣੀਆਂ ਨੇ। ਸਿਰ ਝੁਕਦਾ ਇਹਨਾਂ ਗੁਰਸਿੱਖਾਂ ਦੇ ਅੱਗੇ। ਅੱਜ ਮੇਰੇ ਨਾਲ ਸਟੂਡੀਓ ਦੇ ਵਿੱਚ ਦੋ ਰੂਹਾਂ, ਦੋ ਸ਼ਖਸੀਅਤਾਂ ਜਿਹੜੀਆਂ ਹਰ ਵਰੇ blood donation by Sikh nation ਵਾਲੇ ਆਏ ਨੇ। ਆਓ ਵੀਰ ਇਕਬਾਲ ਸਿੰਘ ਤੇ ਵੀਰ ਇੰਦਰਪਾਲ ਸਿੰਘ, ਦੋਨਾਂ ਦਾ ਕਰਦੇ ਹਾਂ ਸਵਾਗਤ। ਵੀਰ ਜੀ ਸਵਾਗਤ ਹੈ Sanjha Tv ਤੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਖਾਲਸਾ ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ।
ਜੀ ਕੀ ਫਤਿਹ।
ਫਤਿਹ।
ਵੀਰ ਇਕਬਾਲ ਸਿੰਘ ਜੀ, ਮਨ ਬੜਾ ਉਦਾਸ ਹੁੰਦਾ ਹੈ ਜਦੋਂ ਨਵੰਬਰ ਉੱਨੀ ਸੌ ਚੁਰਾਸੀ ਦੀ ਮੈਂ ਗੱਲ ਕਰਦਾ ਨਾ, ਕਿਉਂਕਿ ਇਹ ਮੇਰੇ ਪਿੰਡੇ ਦੇ ਉੱਤੇ ਬੀਤਿਆ ਦੁਖਾਂਤ ਹੈ। ਤੁਸੀਂ ਦੇਖ ਰਹੇ ਹੋ ਮੇਰੇ ਸਰੀਰ ਦੇ ਲੂੰ ਕੰਡੇ ਖੜੇ ਹੋ ਜਾਂਦੇ ਆ। ਇਹ ਮਨ ਦੇ ਵਿੱਚ ਕਿਵੇਂ ਇਹੋ ਜਿਹਾ ਫੁਰਨਾ ਆਇਆ ਸਿੰਘਾਂ ਦੇ ਵੀ ਨਹੀਂ ਯਾਰ, ਸਾਡਾ ਤਾਂ ਖੂਨ ਜਿਹੜਾ ਡੁੱਲ ਗਿਆ, ਅਸੀਂ ਲੋਕਾਂ ਦਾ ਖੂਨ, ਜਿਹੜੇ ਲੋਕ ਖੂਨ ਕਰਕੇ ਮਰ ਰਹੇ ਨੇ, ਬਲੱਡ ਕਰਕੇ ਮਰ ਰਹੇ ਨੇ, ਬਲੱਡ ਨਹੀਂ ਮਿਲ ਰਿਹਾ ਉਹਨਾਂ ਨੂੰ, ਉਹਨਾਂ ਲਈ ਕੋਈ ਇਹੋ ਜਿਹਾ ਪ੍ਰੋਜੈਕਟਿਵਿਟੀ ਇਹ ਕਿਵੇਂ ਮਨ ਦੇ ਵਿੱਚ ਆਈ ਇਹੋ ਜਿਹੀ ਹੋਣ blood donation by Sikh Nation?
ਵੀਰ ਜੀ, ਜਿਹੜੇ ਕਿਵੇਂ ਵਾਲੇ ਤੇ ਕਿਉਂ ਵਾਲੇ ਜਿਹੜੇ ਸਵਾਲ ਆ, ਉਹ ਬਹੁਤ ਮਗਰ ਰਹਿ ਜਾਂਦੇ ਆ। ਮੈਨੂੰ ਤੁਹਾਡੇ ਰੇਡੀਓ ਪ੍ਰੋਗਰਾਮ 'ਤੇ ਮੈਂ ਸੁਣਿਆ ਸੀਗਾ ਵੀ ਇੱਕ ਮਾਂ ਦਾ ਇੱਕ ਦਿਨ ਦਾ ਜਿਹੜਾ ਬੱਚਾ ਵਾ, ਉਹ ਤੁਹਾਡੇ ਮੈਂ ਬੋਲਾਂ ਦੇ ਰਾਹੀਂ ਮੇਰੇ ਅੱਜ ਵੀ ਕੰਨਾਂ ਦੇ ਵਿੱਚ ਉਹ ਕੂਕਦਾ। ਇੱਕ ਦਿਨ ਦਾ ਜਿਸ ਮਾਂ ਦਾ ਬੱਚਾ, ਜਿਹੜੀ ਮਾਂ ਕਹਿੰਦੀ ਹੈ ਮੈਂ ਉਹਨੂੰ ਰੱਜ ਕੇ ਵੇਖਿਆ ਵੀ ਨਹੀਂ ਸੀਗਾ ਉਹ ਬੱਚੇ ਨੂੰ। ਇਸ ਦਰਿੰਦਗੀ ਦੇ ਦੌਰ ਦੇ ਵਿੱਚ ਜਿਹੜਾ ਵੀ ਮਨੁੱਖਤਾ ਨੂੰ ਪਿਆਰ ਕਰਨ ਵਾਲਾ ਵੀਰ ਭੈਣ ਆ, ਉਹ ਆਪਦੇ ਘਰੇ ਟਿਕ ਕੇ ਨਹੀਂ ਬੈਠ ਸਕਦਾ। ਸਾਨੂੰ ਗੁਰੂ ਨਾਨਕ ਪਾਤਸ਼ਾਹ ਦੇ ਬੱਚੇ ਬੱਚਿਆਂ ਨੂੰ ਤਾਂ ਇਹ ਹਦਾਇਤ ਆ ਵੀ ਜੇ ਤੂੰ ਗੁਰੂ ਨੂੰ ਪਿਆਰ ਕਰਦਾ ਤੇ ਗੁਰੂ ਦਾ ਸਿੱਖ ਆ, ਉਹ ਧਰਤੀ ਦੇ ਜਿੱਥੇ ਵੀ ਇਹੋ ਜਿਹੀ ਦਰਿੰਦਗੀ ਵਾਲੀ ਸੋਚ ਆ, ਪੁੱਤ ਉੱਠ, ਨਿਕਲ ਮੇਰੀ ਧੀ, ਹੋਵੋ ਇਕੱਠੇ, ਦਿਓ ਪਿਆਰ ਦਾ ਸੰਦੇਸ਼। ਸਾਨੂੰ ਮਾਰਨ ਵਾਲੇ ਨੇ ਇਕੱਲੇ ਉਹ ਇੱਕ ਦਿਨ ਦੇ ਬੱਚੇ ਦੀ ਗੱਲ ਨਹੀਂ ਹੈਗੀ। ਮੈਂ ਸਰਦਾਰ ਅਜਮੇਰ ਸਿੰਘ ਦੀ ਬੁੱਕ ਪੜ੍ਹਦਾ ਸੀ, ਕਿਉਂਕਿ ਮੈਂ ਉਦੋਂ ਸੱਤ ਅੱਠ ਸਾਲਾਂ ਦਾ ਸੀ ਤੇ ਸਾਡੀ ਬਹੁਤ ਵੱਡੀ ਜਿਹੜੀ ਜਨਰੇਸ਼ਨ ਆ ਅੱਜ ਦੀ ਡੇਟ ਦੇ ਵਿੱਚ, ਉਹ ਚੁਰਾਸੀ ਤੋਂ ਬਹੁਤ ਬਾਅਦ ਦੇ ਵਿੱਚ ਪੈਦਾ ਹੋਏ ਬੱਚੇ ਨੇ।
ਜੀ ਬਿਲਕੁਲ।
ਉਹਨਾਂ ਦੇ ਤੱਕ ਇੱਕ ਹੁੰਦਾ ਜਾਣਕਾਰੀ, ਇੱਕ ਹੁੰਦਾ ਉਸ ਚੀਜ਼ ਨੂੰ ਮਹਿਸੂਸ ਕਰਨਾ ਕਿ ਮੇਰੇ ਹੀ ਬੱਚੇ ਨਾਲ, ਮੇਰੀ ਮਾਂ ਦੇ ਨਾਲ, ਮੇਰੀ ਮਾਤਾ ਦੀ ਏਜ ਇਸ ਵੇਲੇ ਚੁਹੱਤਰ ਸਾਲ ਦੀ ਆ, ਪਰ ਮੈਂ ਉਸ ਬੁੱਕ ਦੇ ਵਿੱਚ ਪੜ੍ਹਿਆ ਅੱਸੀ ਤੋਂ ਪਲੱਸ ਸਾਲ ਦੀ ਇੱਕ ਬਿਰਧ ਮਾਤਾ ਦੇ ਨਾਲ ਗੈਂਗ ਰੇਪ ਹੋਇਆ। ਗੁਰਦੀਪ ਕੌਰ ਭੈਣ, ਜਿਹਦੇ ਹਸਬੈਂਡ ਨੂੰ, ਜਿਹਦੇ ਬੱਚਿਆਂ ਨੂੰ ਉਹਦੇ ਸਾਹਮਣੇ ਪਹਿਲਾਂ ਜਲੀਲ ਕਰਕੇ, ਕੇਸ ਕਤਲ ਕਰਕੇ ਜਿਉਂਦੇ ਸਾੜਿਆ ਤੇ ਉਹਦੇ ਸੜਦੇ ਹੋਏ ਪਰਿਵਾਰ ਦੇ ਸਾਹਮਣੇ ਉਹਦੇ ਨਾਲ ਗੈਂਗ ਰੇਪ। ਉਹ ਭੈਣ ਦੀ ਅੱਧੀ ਏਜ ਤੋਂ ਅੱਧੀ ਏਜ ਦੇ ਬੱਚੇ ਸੀ ਜਿਨ੍ਹਾਂ ਨੇ ਗੈਂਗ ਰੇਪ ਕਰਿਆ। ਸੋ ਸਿੱਖਾਂ ਦਾ ਇਸ ਦੌਰ ਦੇ ਵਿੱਚ ਇਸ ਦਰਦ ਨੂੰ ਲੋਕਾਂ ਤੱਕ ਲੈ ਕੇ ਜਾਣਾ, ਪਲੱਸ ਜਿਹੜਾ ਇਹ ਇੱਕ ਦਿਨ ਦੇ ਵਿੱਚ ਨਹੀਂ ਹੋਇਆ ਵੀਰ kuldip singh, ਇੱਥੇ ਤੱਕ ਲਿਆਉਣ ਦੇ ਲਈ ਜਿਹੜੇ ਜੈਨੋਸਾਈਡ ਮਾਈਂਡ ਆ, ਉਹਨਾਂ ਦੀਆਂ ਬਹੁਤ ਲੰਬੀਆਂ ਗੇਮਾਂ, ਮਤਲਬ ਪੜਾਅ ਨੇ ਜਿਨ੍ਹਾਂ ਨੂੰ ਤੁਸੀਂ ਮਾਰਨਾ, ਉਹਨਾਂ ਦੇ ਪ੍ਰਤੀ ਉਹਨਾਂ ਨੂੰ ਬਾਕੀ ਦੁਨੀਆ ਤੋਂ ਅਸੀਂ ਪ੍ਰੈਸ ਉਹ ਕਰਨਾ, ਇਹ ਇੰਨੇ ਕੁ ਮਾੜੇ ਨੇ ਕਿ ਇਸੇ ਦੇ ਲਾਇਕ ਨੇ। ਇੱਕ ਉਹ ਲੰਬਾ ਜਿਹੜਾ ਦਹਾਕਾ ਵਾ ਚੁਰਾਸੀ ਤੋਂ ਲੈ ਕੇ ਚੁਰਾਨਵੇਂ, ਪਚਾਨਵੇਂ, ਛਿਆਨਵੇਂ ਤੱਕ, ਜਿਹੜਾ ਸਾਡੇ ਬੱਚੇ ਬੱਚਿਆਂ ਦਾ, ਵੀਰਾਂ ਭੈਣਾਂ ਦਾ ਸ਼ਿਕਾਰ ਖੇਡਿਆ ਗਿਆ, ਤੇ ਸਾਨੂੰ ਇੱਕ ਇਸ ਤਰੀਕੇ ਨਾਲ ਲੈਵਲ, ਇਹ ਜੈਨੋਸਾਈਡ ਦੇ ਜਿਹੜੇ ਸਟੇਜਸ ਆ, ਉਹ ਸਟੇਜਸ ਦੇ ਹਿਸਾਬ ਦੇ ਨਾਲ ਲੇਬਲਿੰਗ ਕਰੀ, ਸਾਨੂੰ ਵੱਖਰੇ ਦਿਖਾਇਆ, ਮਤਲਬ ਇਹ ਇਨਸਾਨ ਨਹੀਂ, ਇਸੇ ਦੇ ਲਾਇਕ ਆ। ਉਦੋਂ ਬਾਅਦ ਚੁਰਾਸੀ ਤੋਂ ਸ਼ੁਰੂ ਹੋ ਕੇ ਸਾਡਾ ਹੰਟ ਕਰਿਆ ਗਿਆ। ਫੇਰ ਜਿਹੜੀ ਲਾਸਟ ਸਟੇਜ ਆ, ਉਹ ਤਾਂ ਸਰਕਾਰੀ ਜਿਹੜੀ ਸੋਚ ਆ ਜਾਂ ਸਾਨੂੰ ਨਫ਼ਰਤ ਵਾਲੀ ਸੋਚ ਆ, ਉਹਦੇ ਸਟੇਜ ਇਹ ਤਿਆਰ ਕਰੀ ਸੀ ਕਿ ਇਸ ਨੂੰ ਹੁਣ ਆਪਾਂ ਦਬਾਉਣਾ ਭੁੱਲਣ ਵਾਲੇ।
ਹੂੰ
ਨੜਿਨਵੇਂ ਤੱਕ ਆਪਾਂ ਕਹੀਏ ਜੇ ਮੈਜੋਰਟੀ ਦੁਨੀਆ ਦੇ ਉੱਤੇ ਸਟੇਟ ਇਸ ਚੀਜ਼ ਦੇ ਲਈ ਕਾਫੀ ਹੱਦ ਤੱਕ ਕਾਮਯਾਬ ਸੀਗੀ ਵੀ ਹੁਣ ਭੁੱਲੋ ਤੇ ਮੂਵ ਔਨ ਹੋਵੋ। canada ਦੇ ਵਿੱਚ ਤੇ ਦੁਨੀਆ ਭਰ ਦੇ ਵਿੱਚ ਉੱਨੀ ਸੌ ਨੜਿਨਵੇਂ ਦੇ ਵਿੱਚ ਖਾਲਸਾ ਪੰਥ ਦਾ ਤਿੰਨ ਸੌ ਸਾਲਾ ਦਿਵਸ ਦੇ ਉੱਤੇ ਸਿੱਖ ਕੌਮ ਬੜੇ ਧੂਮਧਾਮ ਨਾਲ ਮਨਾ ਵੀ ਰਹੀ ਸੀ, ਪਰ ਕੁਛ ਗੁਰੂ ਪਾਤਸ਼ਾਹ ਦੇ ਜਿਹੜੇ ਬੱਚੇ ਬੱਚੀਆਂ ਨੇ ਸਿੱਖ ਕੌਮ ਦੇ ਉੱਤੇ ਸਿਰ ਜੋੜ ਕੇ ਬੈਠੇ ਵੀ ਆਪਾਂ ਹੁਣ ਫੇਰ ਚਾਰ ਸੌ ਸਾਲਾ ਫੇਰ ਮਨਾਵਾਂਗੇ, ਆਪਾਂ ਕਿਉਂ ਨਾ ਇੱਥੇ ਸਾਡੇ ਇਸ ਚੁਰਾਸੀ ਦੀ ਜਿਹੜੀ ਸਾਡੀ ਜੈਨੋਸਾਈਡ ਆ, ਜਿਹਨੂੰ ਸਰਕਾਰ ਨੇ ਦੰਗੇ ਦੇ ਨਾਲ ਪ੍ਰਚਾਰਤਾ ਸੀਗਾ।
ਜੀ, ਆਹ ਬਹੁਤ ਜ਼ਰੂਰੀ ਹੈ, ਬਿਲਕੁਲ।
ਹਾਂਜੀ, ਸੋ ਵੀ ਇਹ ਜਿਹੜਾ ਨੈਰੇਟਿਵ ਆ, ਇਹਨੂੰ ਕਿਸ ਤਰੀਕੇ ਦੇ ਨਾਲ ਬਦਲਿਆ ਜਾਵੇ। ਸੋ ਇੱਥੋਂ ਹੁੰਦੇ ਹੋਏ ਇਹ ਗੁਰੂ ਨਾਨਕ ਪਾਤਸ਼ਾਹ ਦੀ ਸੋਚ ਦੇ ਹਿਸਾਬ ਨਾਲ ਵੀਰਾਂ ਭੈਣਾਂ ਨੇ ਇੱਕ ਆਹ ਨਹੀਂ ਸੀ ਸੋਚਿਆ ਜੋ ਅੱਜ ਅੱਜ ਇਹਦਾ ਜਿਹੜਾ ਕੰਪੇਨ ਦੇ ਵਿੱਚੋਂ ਲਰਨਿੰਗ ਪ੍ਰੋਸੈਸ ਲੋਕਾਂ ਨੂੰ ਇੱਕ ਗੁਰੂ ਨਾਨਕ ਪਾਤਸ਼ਾਹ ਦੀ ਸੋਚ ਨੂੰ ਅੱਗੇ ਘਰ ਘਰ ਲਿਜਾਣ ਦੇ ਵਿੱਚ ਇੱਕ ਨੈਰੇਟਿਵ ਸਿਰਜਿਆ ਬਣ ਗਿਆ। ਇਹ ਨਹੀਂ ਸੋਚਿਆ ਉਦੋਂ ਤਾਂ ਸਿਰਫ ਸੀ ਵੀ ਜ਼ਾਲਮ ਨੇ ਸਾਨੂੰ ਮਾਰਿਆ, ਜ਼ਾਲਮ ਨੂੰ ਲਲਕਾਰਾਂਗੇ ਤੇ ਲੋਕਾਂ ਨੂੰ ਦੱਸਾਂਗੇ, ਪਰ ਇਹਦੇ ਵਿੱਚੋਂ ਸਾਨੂੰ ਸਿੱਖ ਵੀਰਾਂ ਭੈਣਾਂ ਨੂੰ ਆਪਣੇ ਆਪ ਨੂੰ ਜਾਣਨ ਦਾ ਵੀ ਤੇ ਗੁਰੂ ਨਾਨਕ ਪਾਤਸ਼ਾਹ ਦੀ ਸੋਚ ਦੇ ਨਾਲ ਉਸ ਨਫ਼ਰਤ ਵਾਲੀ ਸੋਚ ਨੂੰ ਕਿਵੇਂ ਤੁਸੀਂ ਰਹਿੰਦੀ ਦੁਨੀਆ ਤੱਕ ਟਕਰਾ ਦੇਣਾ ਵਾ।
ਜੀ। ਮੇਰੀ ਹਿੰਮਤ ਨਹੀਂ ਪੈਂਦੀ ਕਿ ਮੈਂ ਕਿਵੇਂ ਅੱਗੇ ਗੱਲ ਨੂੰ ਤੋਰਾਂ। ਅੱਜ ਤੱਕ ਮੈਨੂੰ ਤੇਈ ਸਾਲ ਹੋ ਗਏ ਨੇ ਮੀਡੀਆ ਦੇ ਵਿੱਚ, ਪਰ ਇਹ ਸਥਿਤੀ ਮੇਰੀ ਕਦੇ ਨਹੀਂ ਬਣੀ। ਵੀਰ ਵੀਰਿੰਦਰਪਾਲ ਸਿੰਘ, ਕਿੰਨੇ ਕੁ ਵਰਿਆਂ ਦੇ ਸੋ? ਤੁਸੀਂ ਜ਼ਿਕਰ ਕੀਤਾ ਨਾ ਕਿ ਮਾਤਾ ਜੀ ਅੱਜ ਚੁਹੱਤਰ ਵਰਿਆਂ ਦੇ ਨੇ, ਤੁਸੀਂ ਛੋਟੇ ਸੋ, ਲੋਕਾਂ ਦੀਆਂ ਕਿਤਾਬਾਂ ਪੜ੍ਹੀਆਂ ਨੇ ਰਾਈਟਰਾਂ ਦੀਆਂ, ਔਰ ਮੈਂ ਇਹ ਪਿੰਡੇ ਦੇ ਉੱਤੇ ਹੰਢਾਇਆ। ਮੈਨੂੰ ਪਤਾ ਹੈ ਮੇਰੀ ਭੈਣ ਉੱਥੋਂ ਕਿਵੇਂ ਬਰਬਾਦ ਹੋ ਕੇ ਆਈ। ਮੇਰੀ ਭੈਣ ਦੀ ਜਠਾਣੀ ਦੀ ਕੁੜੀ ਇੱਕ ਵਿਆਹੀ ਹੋਈ ਸੀ, ਨਾਂਗਲੋਈ ਇਲਾਕਾ ਸੀ, ਤੇਰਾਂ ਜੀ ਸਨ ਪਰਿਵਾਰ ਦੇ, ਤੇਰਾਂ ਜੀ।
ਡਟ ਕੇ ਮੁਕਾਬਲਾ ਵੀ ਕੀਤਾ ਉਹਨਾਂ ਨੇ, ਪਰ ਤੇਰਾਂ ਦੇ ਤੇਰਾਂ ਜੀ ਖਤਮ ਕਰ ਦਿੱਤੇ ਗਏ। ਸਿਰਫ ਉਹਨਾਂ ਦਾ ਜਿਹੜਾ ਇੱਕ ਜਵਾਈ ਸੀ, ਬਾਹਰ ਗਿਆ ਹੋਇਆ ਸੀ ਅੰਮ੍ਰਿਤਸਰ, ਉਹ ਬਚਿਆ। ਏਡੀ ਵੱਡੀ ਹਵੇਲੀ ਨੂੰ ਕਿਵੇਂ ਯੋਜਨਾਬੱਧ ਤਰੀਕੇ ਨਾਲ ਖਤਮ ਕੀਤਾ, ਕਿਵੇਂ ਭੁੱਲ ਜਾਓਗੇ ਚੁਰਾਸੀ ਨੂੰ? ਕਿਵੇਂ ਭੁੱਲਿਆ ਜਾਊਗਾ? ਬਹੁਤ ਔਖਾ ਹੈ। ਪਰ ਮੈਂ ਕਹਿੰਦਾ ਵੀ ਸ਼ੁਕਰ ਹੈ ਮਾਲਕ ਦਾ, ਕੋਟਾਂਤ ਕੋਟ ਧੰਨਵਾਦ ਹੈ ਵਾਹਿਗੁਰੂ ਦਾ, ਜਿਨ੍ਹਾਂ ਨੇ ਤੁਹਾਡੇ ਵਰਗੇ ਵੀਰਾਂ ਦੇ ਅੰਦਰ ਇਹ ਸਪਿਰਟ ਭਰੀ, ਇਹ ਹੌਸਲਾ ਭਰਿਆ ਕਿ ਅਸੀਂ ਜਿਹੜਾ ਕੰਮ ਉਸ ਵੇਲੇ ਦੀ ਪ੍ਰਧਾਨ ਮੰਤਰੀ ਨੇ ਕੀਤਾ ਉਹਦਾ ਉਹਨੂੰ ਮੁਆਵਜ਼ਾ ਮਿਲ ਗਿਆ, ਪਰ ਉਸ ਤੋਂ ਬਾਅਦ ਸਾਡਾ ਗੁਰੂ ਨਾਨਕ ਵਾਲਾ ਉਪਦੇਸ਼ ਕੀ ਹੈ ਕਿ ਘਾਲ ਖਾਏ ਕਿ ਹੱਥੋਂ ਦੇ ਨਾਨਕ ਰਾਹ ਪਛਾਣੇ ਸੇ ਦੇ ਮੁਤਾਬਕ ਕੱਲਾ ਅਸੀਂ ਲੰਗਰ ਹੀ ਵਰਤਾਉਣਾ ਹੈ ਜਾਂ ਹੋਰ ਲੋਕਾਂ ਦਾ ਭਲਾ ਵੀ ਕਰਨਾ ਹੈ। ਇਹ ਮੇਰਾ ਖਿਆਲ ਹੈ ਕਿੰਨੇ ਕੁ ਵਰ੍ਹੇ ਹੋ ਗਏ ਨੇ ਵੀਰ ਇੰਦਰਪਾਲ ਸਿੰਘ ਜੀ ਇਸ ਪ੍ਰੋਜੈਕਟ ਨੂੰ ਆਰੰਭ ਹੋਇਆਂ ਨੂੰ, blood donation by Sikh Nation?
ਵੀਰ ਜੀ, ਇਹ ਆਪਣਾ ਆਰੰਭ ਹੋਇਆ ਸੀਗਾ ਜੀ ਉੱਨੀ ਸੌ ਨੜਿਨਵੇਂ 'ਚ, ਜਿਵੇਂ ਵੀ ਵੀਰ ਜੀ ਉਹਨਾਂ ਨੇ ਦੱਸਿਆ ਹੈ, ਸਤਾਈ ਸਾਲ ਹੋ ਗਏ।
ਜੀ
ਅਤੇ ਮੈਂ ਵੀ ਆਪਣਾ ਜਿਵੇਂ ਮੈਂ ਬਾਰਾਂ ਤੇਰਾਂ ਸਾਲ ਦਾ ਸੀ ਜਦੋਂ ਇਹ ਹੋਇਆ, ਅਤੇ ਸੁਣਨ ਨੂੰ ਇਹੀ ਮਿਲਿਆ ਵੀ ਦਿੱਲੀ ਦੰਗੇ ਹੋ ਗਏ, ਦਿੱਲੀ ਦੰਗੇ ਹੋ ਗਏ, ਇਹੀ ਸੁਣਦੇ ਰਹੇ ਵੀ ਦਿੱਲੀ ਦੰਗੇ ਹੋ ਗਏ। ਪਰ ਮੇਰੇ ਦੋ ਹਜ਼ਾਰ ਪੰਦਰਾਂ 'ਚ ਮੈਨੂੰ ਪਹਿਲੀ ਵਾਰੀ ਮੌਕਾ ਮਿਲਿਆ ਵੀ ਮੈਂ ਕੰਪੇਨ ਦੇ ਬਲੱਡ ਡੋਨੇਟ ਕਰਨ ਗਿਆ।
ਜੀ।
ਜਿਵੇਂ ਆਮ ਜਾਂਦੇ ਸੀ ਬਲੱਡ ਡੋਨੇਟ ਕਰਨ ਚਲੇ ਗਏ, ਬਲੱਡ ਡੋਨੇਟ ਕਰਨਾ ਤਾਂ ਉਹਨਾਂ ਨੂੰ ਯਾਦ ਕਰਨਾ।
ਜੀ ਜੀ।
ਉੱਥੇ ਗਏ, ਫਿਰ ਉੱਥੇ ਕੁਛ ਵੀਰਾਂ ਨੂੰ ਮਿਲੇ, ਫਿਰ ਉਹਨਾਂ ਦੇ ਵਿਚਾਰ ਉਹਨਾਂ ਨੇ ਸਾਂਝੇ ਕੀਤੇ। ਫਿਰ ਉੱਥੇ ਜਾ ਕੇ ਸੋਚ ਬਣੀ ਵੀ ਅਸੀਂ ਤਾਂ ਹੁਣ ਤੱਕ ਇਹਨੂੰ ਦੰਗੇ ਹੀ ਕਹਿੰਦੇ ਨਾ, ਇਹ ਤਾਂ ਇੱਕ ਜੈਨੋਸਾਈਡ ਸੀ, ਨਸਲਕੁਸ਼ੀ ਦੀ ਕੋਸ਼ਿਸ਼। ਉੱਥੇ ਜਾ ਕੇ ਸਾਨੂੰ ਪਤਾ ਲੱਗਾ ਵੀ ਨਹੀਂ ਤਾਂ ਦਿੱਲੀ ਦੰਗੇ, ਇਹ ਫਿਰ ਪਤਾ ਵੀ ਦਿੱਲੀ ਨਹੀਂ, ਇਹ ਤਾਂ ਸਾਰੇ ਭਾਰਤ 'ਚ ਹੋਏ। ਦਿੱਲੀ ਕੀ, ਇਹ ਤਾਂ ਗੋਆ ਤੱਕ ਨਹੀਂ ਉਹਨਾਂ ਨੇ, ਤਾਮਿਲਨਾਡੂ, ਗੋਆ ਤੱਕ, ਮਤਲਬ ਇੰਨੀਆਂ ਥਾਵਾਂ 'ਤੇ ਇਹ ਤਾਂ ਇੱਕ ਗਿਣੀ ਮਿੱਥੀ ਸਾਜ਼ਿਸ਼ ਸੀਗੀ, ਇਹ ਅਚਾਨਕ ਹੋਣ ਵਾਲਾ ਵਰਤਾਰਾ ਨਹੀਂ ਸੀਗਾ ਜੀ।
ਜੀ ਜੀ। ਜੀ।
ਮਤਲਬ ਇਹ ਗਿਣੀ ਮਿੱਥੀ ਸਾਜ਼ਿਸ਼ ਦੇ ਅਧੀਨ ਸਾਰੇ ਕਿਤੇ ਉਹਨਾਂ ਨੇ ਕੀਤਾ। ਅਤੇ ਉਹ ਤੋਂ ਬਾਅਦ ਜਦੋਂ ਉੱਥੇ ਫਿਰ ਹੁਣ ਵੀਰਾਂ ਭੈਣਾਂ ਨੂੰ ਕੰਪੇਨ 'ਚ ਮਿਲਦੇ ਰਹੇ, ਡੋਨਰ ਵੀਰਾਂ ਨੂੰ ਮਿਲਦੇ ਰਹੇ, ਫਿਰ ਇਹਦੇ ਬਹੁਤ ਜ਼ਿਆਦਾ ਵੱਡੀ ਕਲੈਰਿਟੀ ਆਈ ਵੀ ਨਹੀਂ, ਅਸੀਂ ਤਾਂ ਹੁਣ ਤੱਕ ਹਨੇਰੇ 'ਚ ਹੀ ਸੀਗੇ, ਸਾਨੂੰ ਤਾਂ ਇਹੀ ਦਿਖਾਇਆ ਗਿਆ ਹੁਣ ਤੱਕ ਵੀ ਇਹ ਦੰਗੇ ਸੀ, ਦੋ ਫਿਰਕਿਆਂ ਦੇ ਵਿੱਚ ਦੰਗੇ ਸੀ, ਵੀ ਦੰਗੇ ਵਾਲਾ ਤਾਂ ਇਹਦੇ 'ਚ ਕੋਈ ਗੱਲ ਇਹ ਤਾਂ ਸਾਨੂੰ ਸੋਚ ਸਮਝ ਕੇ ਸਾਨੂੰ ਖਤਮ ਕਰਨ ਦੀ ਸਾਜ਼ਿਸ਼ ਸੀ। ਉੱਥੇ ਜਾ ਕੇ ਪਤਾ ਲੱਗਾ ਜੀ ਫਿਰ ਜਦੋਂ ਕੰਪੇਨ ਨਾਲ ਜੁੜੇ ਸੀ।
ਫਿਰ ਉਸ ਤੋਂ ਬਾਅਦ ਜਿਹੜੀ ਇਹ ਕੰਪੇਨ ਸ਼ੁਰੂ ਹੋਈ ਹੈ ਹੁਣ, ਇਹਦੇ ਵਿੱਚ ਸਭ ਤੋਂ ਵੱਡੀ ਚੀਜ਼ ਹੈ ਜਿਹੜੀ ਇਕਬਾਲ ਸਿੰਘ ਜੀ, ਕਿਉਂਕਿ ਮੈਂ ਵੀ ਤੁਹਾਨੂੰ ਪਤਾ ਬਹੁਤ ਲੰਮਾ ਸਮਾਂ ਹੋ ਗਿਆ ਰੇਡੀਓ ਤੇ ਬਹੁਤ ਚਿਰ ਕੰਮ ਕੀਤਾ, ਛੇ ਸਾਲ ਇੱਥੇ ਹੋ ਗਏ ਨੇ, ਵੀਹ ਸਾਲ ਉੱਥੇ ਕੀਤਾ। ਅਜੇ ਤੱਕ ਮੈਨੂੰ ਇਹ ਨਹੀਂ ਪਤਾ ਲੱਗਾ ਕਿ ਮੈਂ ਯਾਰ ਉਹ ਸੰਪਰਕ ਕਿਹਦੇ ਨਾਲ ਕਰਾਂ, ਕੌਣ ਪ੍ਰਧਾਨ ਹੈ, ਕੌਣ ਇਹਦਾ ਆਰਗੇਨਾਈਜ਼ਰ ਹੈ, ਇਹ ਮੇਰਾ ਖਿਆਲ ਹੈ ਵਰਲਡ ਵਾਈਡ ਪਹਿਲੀ ਸੰਸਥਾ ਹੈ ਜਿਹੜੀ ਅਜੇ ਤੱਕ ਇਹ ਨਹੀਂ ਸਮਝ ਆ ਰਹੀ ਵੀ ਇਹਨੂੰ ਚਲਾ ਕੌਣ ਰਿਹਾ, ਕੌਣ ਚਲਾ ਰਿਹਾ, ਕਿਵੇਂ ਆਰਗੇਨਾਈਜ਼ ਕਰਦੇ ਹੋ, ਕਿਵੇਂ ਇਹ ਕੰਮ ਸਾਰਾ ਹੁੰਦਾ ਹੈ, ਥੋੜ੍ਹਾ ਜਿਹਾ ਇਹਦੇ ਬਾਰੇ ਜਾਣਕਾਰੀ ਦਿਓ।
ਹਾਂਜੀ ਵੀਰ ਜੀ, ਇਹਦਾ ਤੁਹਾਨੂੰ ਪਤਾ ਲੱਗਿਆ ਵੀ ਨਹੀਂ ਤੇ ਲੱਗਣਾ ਵੀ ਨਹੀਂ ਹੈ। ਉਹਦਾ ਰੀਜ਼ਨ ਕੀ ਆ ਵੀ ਕਿਉਂਕਿ ਜੇ ਆਪਾਂ ਸਿੱਖ ਹਾਂ ਤਾਂ ਆਪਾਂ ਗੁਰੂ ਨਾਨਕ ਪਾਤਸ਼ਾਹ ਕਰਕੇ ਹਾਂ, ਜੇ ਆਪਾਂ ਸਿੱਖ ਹਾਂ ਤਾਂ ਗੁਰੂ ਗ੍ਰੰਥ ਸਾਹਿਬ ਕਰਕੇ ਹਾਂ।
ਬਿਲਕੁਲ।
ਸੋ ਜਿਹੜੀਆਂ ਸੰਸਥਾਵਾਂ ਹੁੰਦੀਆਂ ਬੰਦਿਆਂ ਦੀਆਂ ਚਲਾਈਆਂ ਜੀ, ਉਹਨਾਂ ਦੀ ਉਮਰ ਬਹੁਤ ਛੋਟੀ ਹੁੰਦੀ ਹੈ, ਕੋਈ ਪੰਜ ਸਾਲ, ਕੋਈ ਸੱਤ ਸਾਲ। ਪਰ ਜਿੱਥੇ ਅਕਾਲ ਪੁਰਖ ਆਪ ਸਾਖਸ਼ਾਤ ਵਰਤਦਾ ਤੇ ਗੁਰੂ ਗ੍ਰੰਥ ਸਾਹਿਬ ਦੀ ਰਹਿਨੁਮਾਈ ਦੇ ਵਿੱਚ, ਕਿਉਂਕਿ ਗੁਰੂ ਗ੍ਰੰਥ ਸਾਹਿਬ ਨੂੰ ਹਰ ਇੱਕ ਸਿੱਖ ਝੁਕਦਾ, ਅਦਰਵਾਈਜ਼ ਆਪਾਂ ਤਿੰਨ ਬੈਠੇ ਆ ਨਾ ਤਾਂ ਆਪਣੇ ਮਨ ਦੇ ਵਿੱਚ ਇਹ ਹੋਣਾ ਵੀ ਮੈਂ ਮੂਹਰੇ ਹੋਵਾਂ ਤੇ ਇਹ ਮੂਹਰੇ ਹੋਵੇ।
ਬਿਲਕੁਲ ਬਿਲਕੁਲ।
ਪਰ ਜਦੋਂ ਤੁਸੀਂ ਗੁਰੂ ਨੂੰ ਨਤਮਸਤਕ ਹੋ ਕੇ ਉਹਨੂੰ ਤੁਸੀਂ ਸਮਰਪਿਤ ਹੋ ਕੇ ਕੋਈ ਵੀ ਚੀਜ਼ ਸ਼ੁਰੂ ਕਰਦੇ ਆ ਤਾਂ ਉਹਦੇ ਵਿੱਚ ਕੋਈ ਵੀ ਸਿੱਖ ਵੱਡਾ ਜਾਂ ਛੋਟਾ ਨਹੀਂ ਹੁੰਦਾ।
ਹੂੰ ਹੂੰ
ਸਤਾਈ ਸਾਲ ਹੋ ਗਏ, ਜਿਹੜੀ ਆਰਗੇਨਾਈਜੇਸ਼ਨ ਆਪਣੀ ਕੋਈ ਵੀ ਨਹੀਂ ਹੈ, ਪਰ ਆਰਗੇਨਾਈਜ਼ਡ ਆ ਸਾਰੇ ਵੀਰ।
ਆਰਗੇਨਾਈਜ਼ਡ ਆਰਗੇਨਾਈਜੇਸ਼ਨ ਹੈ ਪਰ ਪਕ
ਨਹੀਂ, ਆਰਗੇਨਾਈਜੇਸ਼ਨ ਬਿਲਕੁਲ ਹੀ ਨਹੀਂ ਹੈਗੀ, ਆਰਗੇਨਾਈਜ਼ਡ ਆ ਸਾਰੇ ਵੀਰ ਭੈਣ, ਕੋਈ ਆਪਣੀ ਚੈਰਿਟੀ ਨਹੀਂ, ਕੁਛ ਵੀ ਨਹੀਂ ਹੈ।
ਨਹੀਂ ਹੈ, ਓ
ਤੇ ਜਿੱਥੇ ਵੀ ਆਪਣਾ ਸਤਾਈ ਸਾਲਾਂ ਦਾ ਇਹ ਕਾਫਲਾ ਚੱਲਦਾ, ਜਿਹਦੇ ਵਿੱਚ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ, ਭੈਣਾਂ ਤੋਂ ਲੈ ਕੇ ਵੀਰਾਂ ਤੱਕ, ਹਰ ਉਮਰ ਦੇ ਵਲੰਟੀਅਰ ਵੀਰ ਭੈਣ ਐਜ਼ ਏ ਵਲੰਟੀਅਰ ਨੇ।
ਜੀ
ਅਸੀਂ ਅੱਜ ਇੱਥੇ ਦੋ ਵੀਰ ਬੈਠੇ ਹਾਂ, ਅਸੀਂ ਆਪਣੀ ਮਰਜ਼ੀ ਨਾਲ ਨਹੀਂ ਆਏ ਹੈਗੇ। ਜਿੰਨੇ ਵੀ ਵੀਰ ਆਪਾਂ ਵਲੰਟੀਅਰ ਕਰਦੇ ਹਾਂ, ਉਹਨਾਂ ਨੇ ਤੈਅ ਕਰਿਆ ਵੀ ਅੱਜ ਬਾਈ ਵੀਰ kuldip singh ਹੁਣਾਂ ਦੇ ਨਾਲ ਤੁਸੀਂ ਦੋ ਵੀਰਾਂ ਨੇ ਜਾਣਾ, ਅੱਜ ਤੁਸੀਂ ਮਨਜੀਤ ਕੌਰ ਦੇ ਪ੍ਰੋਗਰਾਮ ਦੇ ਵਿੱਚ ਆਹ ਭੈਣ ਨੇ ਜਾਣਾ, ਆਹ ਵੀਰ ਨੇ ਜਾਣਾ।
ਓਕੇ
ਸੋ ਇਸ ਤਰੀਕੇ ਦੇ ਨਾਲ ਬੜਾ ਆਪਾਂ ਕਹਿੰਦੇ ਆ ਵਿਚਾਰ ਵਟਾਂਦਰੇ ਕਰਕੇ ਵੀਰ ਭੈਣ ਇਸ ਨੂੰ ਅੱਗੇ ਤੋਰਦੇ ਆ।
ਓਕੇ ਜੀ। ਅੱਛਾ, ਮੈਂ ਫਲਾਇਰ ਨਾਲ ਦੀ ਨਾਲ ਦਿਖਾਉਂਦਾ ਰਹਾਂਗਾ। ਥੋੜ੍ਹਾ ਜਿਹਾ ਮੈਨੂੰ ਦੱਸਦੇ ਰਹੇ ਹੋ ਵਾਰ-ਵਾਰ ਕਿ ਇਹ ਬਲੱਡ ਡੋਨੇਸ਼ਨ ਕੈਂਪ ਕਿੱਥੇ ਕਿੱਥੇ ਤੇ ਕਦੋਂ ਲੱਗ ਰਿਹਾ ਹੈ, ਥੋੜ੍ਹਾ ਜਿਹਾ ਇਹਦੇ ਬਾਰੇ ਵਿਸਤਾਰ ਜਾਣਕਾਰੀ ਵੀਰਿੰਦਰਪਾਲ ਸਿੰਘ ਜੀ ਤੁਸੀਂ ਦਿਓ।
ਵੀਰ ਜੀ, ਇਸ ਵਾਰੀ ਵਾਲਾ ਜਿਹੜਾ ਆਪਣਾ ਕੈਂਪ ਹੈ ਉਹ ਸੱਤ ਤੇ ਅੱਠ ਨਵੰਬਰ ਨੂੰ ਸਰੀ ਦੇ ਵਿੱਚ ਲੱਗਣਾ ਹੈ ਤੇ ਸਰੀ ਦੇ ਵਿੱਚ ਇਹ ਲੱਗਣਾ ਜੀ ਕਲੋਵਰਡੇਲ ਰੈਕ ਸੈਂਟਰ 'ਚ ਤੇ ਅੱਠ ਨਵੰਬਰ।
ਸੱਤ ਤੇ ਅੱਠ ਨਵੰਬਰ ਨੂੰ ਕਲੋਵਰਡੇਲ ਰੈਕ ਸੈਂਟਰ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ।
ਓਕੇ।
ਸੱਤ ਤਰੀਕ ਨੂੰ ਹੋਣਗੇ ਅਪੁਆਇੰਟਮੈਂਟਸ ਨਾਲ ਜੀ, ਤੇ ਸਵੇਰੇ ਬਾਰਾਂ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵੱਜ ਕੇ ਪੰਤਾਲੀ ਮਿੰਟ ਤੱਕ ਵਿਦ ਅਪੁਆਇੰਟਮੈਂਟਸ ਹੋਣੀ ਹੈ।
ਹੂੰ ਓਕੇ।
ਤੇ ਅੱਠ ਨੂੰ ਹੋਣਾ ਜੀ ਇਹ ਵਾਕ ਇਨ ਜੀ, ਤੇ ਇਹ ਹੋਣਾ ਸਵੇਰੇ ਦਸ ਵਜੇ ਸ਼ੁਰੂ ਹੋ ਕੇ ਸ਼ਾਮ ਦੇ ਚਾਰ ਵੱਜ ਕੇ ਪੰਤਾਲੀ ਮਿੰਟ ਤੇ ਜੀ। ਤੇ ਇਹਦਾ ਐਡਰੈਸ ਹੈਗਾ ਜੀ ਇਸ ਵਾਰ ਛੇ ਇੱਕ ਅੱਠ ਅੱਠ ਇੱਕ ਸੌ ਛਿਹੱਤਰ ਸਟਰੀਟ, ਸਰੀ ਜੀ, ਕਲੋਵਰਡੇਲ ਰੈਕ ਰੈਕ ਸੈਂਟਰ ਕਲੋਵਰਡੇਲ ਜੀ, ਇੱਕ ਸੌ ਛਿਹੱਤਰ ਦੇ ਉੱਤੇ।
ਇੱਕ ਸੌ ਛਿਹੱਤਰ ਦੇ ਉੱਤੇ।
ਹਾਂਜੀ ਹਾਂਜੀ ਇੱਕ ਸੌ ਛਿਹੱਤਰ ਤੇ ਬਾਹਠ ਦੇ ਉੱਪਰ ਹੈ ਜੀ, ਬਾਹਠ ਬਾਹਠ ਤੋਂ ਐਂਟਰ ਹੋਣਾ ਜੀ ਇਹ, ਤੇ ਉੱਥੇ ਹੈ ਜੀ।
ਕ੍ਰੋਸ ਸਟਰੀਟ ਕਿਹੜੀ ਹੈ ਜੀ? ਕ੍ਰੋਸ ਸਟਰੀਟ ਕਿਹੜੀ? ਬਾਹਠ ਦੇ ਉੱਤੇ, ਠੀਕ ਹੈ।
ਤੇ ਬਾਕੀ ਇਹ ਇਕੱਲਾ ਸਰੀ ਨਹੀਂ ਵੀਰ ਜੀ, ਇਹ ਆਪਣਾ ਐਬਸਫੋਰਡ ਵੀ ਹੈ ਜੀ ਪੰਦਰਾਂ ਤੇ ਸੋਲਾਂ ਨੂੰ, ਉਦੋਂ ਬਾਈ ਤਰੀਕ,
ਓਕੇ ਓਕੇ।
ਚੌਦਾਂ ਤੇ
ਹਾਂ ਚੌਦਾਂ ਤੇ ਪੰਦਰਾਂ ਨੂੰ, ਚੌਦਾਂ ਤੇ ਪੰਦਰਾਂ ਨੂੰ ਐਬਸਫੋਰਡ ਦੇ ਵਿੱਚ ਹੈ।
ਹੂੰ ਹੂੰ
ਬਾਈ ਤਰੀਕ ਨੂੰ ਵੈਨਕੂਵਰ ਦੇ ਵਿੱਚ ਹੈ, ਉਨੱਤੀ ਤਰੀਕ ਨੂੰ ਨਾਰਥ ਵੈਨਕੂਵਰ ਦੇ ਵਿੱਚ ਹੈ, ਅਤੇ ਉਹ ਤੋਂ ਬਾਅਦ ਕਲੋਨਾ, ਕੈਮ, ਤੁਸੀਂ ਇਹ ਕਹਿ ਸਕਦੇ ਹੋ ਅਕਰੋਸ ਓਵਰ canada ਜੀ। ਉਹ ਤੋਂ ਬਾਅਦ ਅਲਬਰਟਾ ਦੇ ਵਿੱਚ ਵੀ ਚੱਲ ਰਿਹਾ, ਕੁਛ ਚੱਲ ਰਹੇ ਆ, ਚੱਲੀ ਜਾਣੇ ਆ, ਓਟਵਾ 'ਚ ਹੈ, ਮੈਨੀਟੋਬਾ 'ਚ ਹੈ, ਸਾਰੇ ਕਿਤੇ ਹੈਗਾ ਜੀ। ਅਤੇ ਇਹਦੇ ਵਾਸਤੇ ਤੁਸੀਂ ਸਾਡੀ ਵੈਬਸਾਈਟ 'ਤੇ ਵੀ ਜਾ ਕੇ ਦੇਖ ਸਕਦੇ ਹੋ ਜੀ।
ਵੈਬਸਾਈਟ
ਉਹ ਹੈ ਜੀ W W W dot genocide nineteen eighty four dot com ਅਤੇ
okay genocide nineteen eighty four dot com.
eighty four dot com, ਹਾਂਜੀ। ਅਤੇ ਤੁਸੀਂ ਫੋਨ 'ਤੇ ਵੀ ਪਤਾ ਕਰ ਸਕਦੇ ਹੋ ਜੀ।
Okay,
ਫੋਨ ਨੰਬਰ ਹੈ six o four three six nine nineteen eighty four ਛੇ, ਹਾਂਜੀ।
ਹਾਂ, okay. ਮੈਂ ਦਰਸ਼ਕਾਂ ਨੂੰ ਮੈਂ ਬੇਨਤੀ ਕਰਦੇ ਹਾਂ ਕਿ ਫੋਨ ਨੰਬਰ ਲਿਖ ਲਓ ਸੀ, ਬਹੁਤ ਸੌਖਾ ਫੋਨ ਨੰਬਰ ਹੈ, ਕੋਈ ਬਹੁਤਾ ਜ਼ੋਰ ਨਹੀਂ ਲਾਉਣਾ ਪੈਂਦਾ। ਤਿੰਨ ਦਾ ਪਹਾੜਾ ਸਾਰਿਆਂ ਨੂੰ ਆਉਂਦਾ, ਤਿੰਨ ਦੂਣੀ ਛੇ, ਤਿੰਨ ਤੀਆ ਨੌ, ਤਿੰਨ ਛੇ ਨੌ, ਇਹ ਉੱਨੀ ਸੌ ਚੁਰਾਸੀ, ਉੱਨੀ ਸੌ ਚੁਰਾਸੀ ਕਦੇ ਭੁੱਲਣ ਵਾਲੀ ਸ਼ੈ ਨਹੀਂ। ਸੋ ਇਸ ਕਰਕੇ ਫੋਨ ਨੰਬਰ ਛੇ ਜ਼ੀਰੋ ਚਾਰ ਤਿੰਨ ਛੇ ਨੌ ਇੱਕ ਨੌ ਅੱਠ ਚਾਰ ਤੇ ਫੋਨ ਕਰਕੇ ਤੁਸੀਂ ਅਪੁਆਇੰਟਮੈਂਟ ਬਣਾ ਸਕਦੇ ਹੋ। ਸੌਖਾ ਹੈ, ਸਾਰਾ ਦਿਨ ਤੁਹਾਡਾ ਵੇਸਟ ਨਹੀਂ ਹੋਏਗਾ, ਕਿਉਂਕਿ ਉਨਾ ਹੀ ਸਟਾਫ ਉਹਨਾਂ ਕੋਲ ਹੁੰਦਾ ਹੈ ਜਿਹਦੇ ਨਾਲ ਤੁਹਾਡਾ ਬਲੱਡ ਜਿਹੜਾ ਦਿੱਤਾ ਜਾ ਸਕੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਜਿਹਨੂੰ ਲੋੜ ਹੈ ਉਹ ਤੁਹਾਡਾ ਬਲੱਡ ਵਰਤਿਆ ਜਾ ਸਕੇ। ਵੀਰ ਜੀ, ਥੋੜ੍ਹਾ ਜਿਹਾ ਦੱਸੋ ਵੀ ਕਿੰਨਾ ਕੁ ਬਲੱਡ ਆਪਾਂ ਦੇ ਦੇ ਚੁੱਕੇ ਹਾਂ ਹੁਣ ਤੱਕ ਇਹਨਾਂ ਸਤਾਈ ਵਰ੍ਹਿਆਂ ਦੇ ਵਿੱਚ?
ਸਤਾਈ ਵਰਿਆਂ ਦੇ ਵਿੱਚ ਵੀਰ ਜੀ, ਤੁਸੀਂ ਕਹੋ ਮਤਲਬ ਇਸ ਵੇਲੇ ਜਿਹੜੀ ਕੈਨੇਡੀਅਨ ਬਲੱਡ ਸਰਵਿਸਿਜ਼ ਆ, ਉਹ ਕਹਿੰਦੀ ਹੈ the largest life saving campaign of Canada,
Largest life saving.
the largest life saving campaign of Canada. So ਜਿੰਨੇ ਵੀ ਹੋਰ ਅਦਾਰੇ, ਸਰਕਾਰੀ ਅਦਾਰੇ ਵੀ ਤੁਸੀਂ ਕਹਿ ਲਓ ਕਰਦੇ ਆ, ਆਪਣੀ ਜਿਹੜੀ ਸਿੱਖ ਕੌਮ ਦਾ ਜਾਨਾਂ ਬਚਾਉਣ ਦੇ ਵਿੱਚ ਸਾਰਿਆਂ ਤੋਂ ਟੌਪ ਦੇ ਉੱਤੇ ਆ। ਇੱਕ ਮੈਂ ਇਹਦੇ ਵਿੱਚ ਨਾਲ ਹੋਰ ਐਡ ਕਰਦਾ ਜੀ, ਜਦੋਂ ਆਪਾਂ ਬਲੱਡ ਦੇ ਕੇ ਆਉਂਦੇ ਆ ਤਾਂ ਆਪਾਂ ਨੂੰ ਲੱਗਦਾ ਵੀ ਆਪਾਂ ਜਾਨਾਂ ਬਚਾ ਰਹੇ ਹਾਂ।
ਹੂੰ
ਤੁਸੀਂ ਦੇਖਦੇ ਹੋ ਕਿ ਬਹੁਤ ਵਾਰੀ ਗੁਰਬਾਣੀ ਦੇ ਵਿੱਚ ਆਉਂਦਾ ਵੀ ਆਪਾਂ ਸਰੀਰਕ ਤੌਰ ਤੇ ਜਿਉਂਦੇ ਹੁੰਦੇ ਆ ਪਰ ਆਤਮਾ ਦੇ ਤੌਰ ਤੇ ਨਹੀਂ। ਪਰ ਜਿਹੜਾ ਵੀ ਕੋਈ ਵੀਰ ਭੈਣ ਬਲੱਡ ਨਹੀਂ ਵੀ ਦੇ ਰਿਹਾ ਨਾ ਆ, ਉਹ ਇਸ ਸੋਚ ਦੇ ਵਿੱਚ ਆ ਕੇ ਸ਼ਾਮਲ ਆ ਕਾਫਲੇ ਦੇ ਵਿੱਚ ਹੁੰਦਾ, ਉਹਦਾ ਜਿਹੜਾ ਜਿਉਣ ਦਾ ਢੰਗ ਤਰੀਕਾ, ਇਹ ਨਹੀਂ ਵੀ ਉਹਨੂੰ ਕਿਸੇ ਨੇ ਰਸਤੇ ਦੇ ਵਿੱਚ ਗੱਡੀ ਮੂਹਰੇ ਪਾਤੀ ਉਹਨੂੰ ਉਂਗਲ ਖੜੀ ਕਰ ਦੂਗਾ, ਨਹੀਂ, ਉਹਨੂੰ ਉਹਦੇ ਤੇ ਦਇਆ ਆਊਗੀ। ਉਹ ਇਹ ਨਹੀਂ ਵੀ ਉੱਥੇ ਕਿਸੇ ਦੀ ਜਾਨ ਬਚਾ ਕੇ ਆਉਂਦਾ ਤੇ ਘਰੇ ਆ ਕੇ ਕਿਸੇ ਨੂੰ ਤੰਗ ਕਰੂਗਾ, ਨਹੀਂ, ਕੰਮ ਤੇ ਆ ਕੇ ਕਿਸੇ ਨੂੰ ਤੰਗ ਕਰੂਗਾ, ਨਹੀਂ। ਉਹਦੇ ਵਿੱਚ ਦਇਆ, ਪਿਆਰ, ਭਾਵਨਾ, ਦ੍ਰਿੜਤਾ, ਜਿਹੜੀ ਜਿਉਂਦੀਆਂ ਆਤਮਾਵਾਂ ਵੀ ਚੇਂਜ ਹੋ ਰਹੀਆਂ, ਸਰੀਰਾਂ ਦੇ ਵਿੱਚ ਜਿਹੜੀਆਂ ਆਤਮਾ ਨੇ ਉਹ ਜਿਉਂਦੀਆਂ ਹੋ ਰਹੀਆਂ ਨੇ।
ਵਾਹ।
ਸੋ ਇਹ ਇੱਕ ਜਿਹੜਾ ਪ੍ਰਵਾਹ ਆ, ਲਾਈਫ, ਸਰੀਰ ਵੀ ਬਚ ਰਿਹਾ ਤੇ ਆਤਮਾਵਾਂ ਵੀ ਜਿਉਂਦੀਆਂ ਹੋ ਰਹੀਆਂ ਨੇ।
ਇਹਦੇ ਵਿੱਚ ਜਿਹੜਾ ਓਕ ਦੇ ਉੱਤੇ ਜਿਹੜਾ ਚਿਲਡਰਨ ਹਸਪੀਟਲ ਹੈ, ਵੂਮਨ ਹਸਪੀਟਲ ਹੈ, ਉੱਥੇ ਬੜਾ ਵੱਡਾ ਕੈਂਪ ਲੱਗਦਾ ਹੈ।
ਹਾਂਜੀ
ਉਸ ਕੈਂਪ ਦੀ ਥੋੜ੍ਹੀ ਜਿਹੀ ਤਰੀਕ ਵਿਸਤਾਰ ਦੇ ਵਿੱਚ ਜੇ ਦੱਸ ਸਕੋ ਵੀ ਕਿਹੜੀ ਤਰੀਕ ਨੂੰ ਉਹ ਕੈਂਪ ਲੱਗਣਾ ਹੈ, ਕਿਉਂਕਿ ਵੈਨਕੂਵਰ ਦੇ ਵਿੱਚ ਮੇਰੇ ਖਿਆਲ ਓਕ ਸੈਂਟਰ ਦੇ ਉੱਤੇ ਜਿਹੜਾ ਸੰਤਾਲੀ ਸੌ ਪੰਜਾਹ ਓਕ ਸ਼ਨੀਵਾਰ ਨੂੰ ਸ਼ਾਇਦ ਬਾਈ ਬਾਈ ਨਵੰਬਰ, ਓਕੇ।
ਹਾਂ ਹਾਂਜੀ, ਬਾਈ ਬਾਈ ਨਵੰਬਰ ਨੂੰ ਲੱਗਣਾ ਵੀਰ ਜੀ ਉਹ। ਹਾਂਜੀ, ਤੇ
ਕਿਉਂਕਿ ਮੈਂ ਦਰਸ਼ਕਾਂ ਨੂੰ ਦੱਸਦੇ ਹਾਂ ਕਿ ਜਿਹੜੇ ਕੈਂਪ ਨੇ ਐਬਸਫੋਰਡ ਦੇ ਵਿੱਚ ਚੌਦਾਂ ਤਰੀਕ ਨੂੰ ਤੇ ਇਸੇ ਤਰ੍ਹਾਂ ਪੰਦਰਾਂ ਤਰੀਕ ਨੂੰ ਐਬਸਫੋਰਡ ਦੇ ਵਿੱਚ ਜਿਹੜਾ ਇਮੈਨੂਅਲ
ਚਰਚ।
ਮੈਮੋਨਾਈਟ ਚਰਚ ਹੈ, ਉੱਥੇ ਚੌਂਤੀ ਇਕਹੱਤਰ ਕਲੀਅਰ ਬਰੁੱਕ ਰੋਡ ਦੇ ਉੱਤੇ ਲੱਗੇਗਾ। ਨਾਰਥ ਵੈਨਕੂਵਰ ਦੇ ਵਿੱਚ ਸੈਂਟ ਐਂਡਰਿਊ ਤੇ ਸੈਂਟ ਸਟੀਵਨ ਚਰਚ ਦੇ ਉੱਤੇ ਸ਼ਨੀਵਾਰ ਵਾਲੇ ਦਿਨ ਲੱਗਣਾ ਹੈ ਇਹ ਕੈਂਪ, ਤੇ ਇਹ ਲੱਗੇਗਾ ਉਨੱਤੀ ਤਰੀਕ ਨੂੰ। ਚੌਦਾਂ ਤੇ ਪੰਦਰਾਂ ਨੂੰ ਐਬਸਫੋਰਡ ਹੈ, ਕਲੋਨਾ ਦੇ ਵਿੱਚ ਪੰਦਰਾਂ ਤਰੀਕ ਨੂੰ ਹੈ। ਇਸੇ ਤਰ੍ਹਾਂ ਕੈਮਲੂਪਸ ਦੇ ਵਿੱਚ ਇਹ ਛੱਬੀ ਤਰੀਕ ਨੂੰ ਲੱਗੇਗਾ, ਛੱਬੀ ਨਵੰਬਰ ਨੂੰ। ਸਰੀ ਦੇ ਵਿੱਚ ਜਿਵੇਂ ਵੀਰ ਵੀਰਿੰਦਰਪਾਲ ਸਿੰਘ ਉਹਨਾਂ ਦੱਸਿਆ, ਕਲੋਵਰਡੇਲ ਰੈਕ ਸੈਂਟਰ ਦੇ ਵਿੱਚ ਦੋ ਦਿਨ ਹੈ ਲਗਾਤਾਰ, ਸੱਤ ਨੂੰ ਤੇ ਅੱਠ ਨੂੰ। ਬਾਈ ਤਰੀਕ ਨੂੰ ਵਿਕਟੋਰੀਆ ਦੇ ਵਿੱਚ ਹੈ। ਵੈਨਕੂਵਰ ਦੇ ਵਿੱਚ ਓਕ ਸਟਰੀਟ ਦਾ ਜਿਵੇਂ ਜ਼ਿਕਰ ਕੀਤਾ, ਬਾਈ ਤਰੀਕ ਨੂੰ ਉਸੇ ਦਿਨ ਫਿਰ ਐਬਸਫੋਰਡ ਦੇ ਵਿੱਚ ਇੱਕ ਵਾਰੀ ਲੱਗਣਾ ਹੈ, ਐਬਸਫੋਰਡ ਪਲਾਜ਼ਮਾ ਸੈਂਟਰ ਦੇ ਵਿੱਚ ਉਨੱਤੀ ਤਰੀਕ ਨੂੰ। ਸੋ ਇਹ ਜਿਹੜੇ ਪ੍ਰੋਗਰਾਮ ਨੇ ਸਿਰਫ ਬੀਸੀ ਦੇ ਨੇ। ਕਿਰਪਾ ਕਰਕੇ ਜੇ ਤੁਸੀਂ ਉੱਥੇ ਪਹੁੰਚ ਸਕਦੇ ਹੋ, ਕਿਉਂਕਿ ਓਕ ਵਾਲੇ ਹਸਪੀਟਲ ਦੇ ਵਿੱਚ ਮੈਂ ਹਮੇਸ਼ਾ ਹਰ ਵਾਰੀ ਜਾਂਦਾ, ਮੈਂ ਜਾ ਕੇ ਦੇਖਦਾ ਕਿ ਜਿਹੜਾ ਲੋਕਾਂ ਦੇ ਮਨਾਂ 'ਚ ਦਇਆ ਦੀ ਜਿਹੜੀ ਤੁਸੀਂ ਜ਼ਿਕਰ ਕੀਤਾ ਨਾ, ਦਇਆ ਦੀ ਭਾਵਨਾ ਹੈ, ਉਹ ਬੜੀ ਪੈਦਾ ਹੁੰਦੀ ਹੈ। ਲੋਕ ਦੇਖਦੇ ਆ ਕਿ ਇੰਨੀ ਠੰਡ ਦੇ ਵਿੱਚ, ਵਰਦੇ ਮੀਂਹ ਦੇ ਵਿੱਚ, ਜਿੱਥੇ ਸਾਡੇ ਭੈਣ ਭਰਾਵਾਂ ਦਾ ਕਤਲੇਆਮ ਕੀਤਾ, ਉੱਥੇ ਅਸੀਂ ਆਪਣੇ ਆਪ ਨੂੰ ਇੱਕ ਇਨਸਾਨ ਦੇ ਨਾਤੇ ਕਿ ਅਸੀਂ ਇੱਕ ਉਸ ਪਰਮਾਤਮਾ ਦੀ ਹੋਂਦ ਆ, ਉਹਦੇ ਵਾਸਤੇ ਤੁਹਾਡੇ ਵੱਲੋਂ ਆਮ ਲੋਕਾਈ ਨੂੰ ਸੁਨੇਹਾ ਕੀ ਆ ਜਾਂਦੇ ਜਾਂਦੇ?
ਸੁਨੇਹਾ ਵੀਰ ਜੀ, ਇੱਕ ਤਾਂ ਸਾਰਿਆਂ ਤੋਂ ਵੱਡਾ ਸੁਨੇਹਾ ਮੇਰਾ ਇਹ ਆ ਸਾਰੇ ਵੀਰਾਂ ਭੈਣਾਂ ਨੂੰ
ਜੀ
ਬਈ ਜਦੋਂ ਫੋਨ ਕਾਲਾਂ ਵੀ ਅਸੀਂ ਕਰਦੇ ਹਾਂ ਨਾ, ਤਾਂ ਮੂਹਰੇ ਜਿਹੜੇ ਡੋਨਰ ਵੀਰ ਭੈਣਾਂ ਉਹ ਬਹੁਤ ਜ਼ਿਆਦਾ ਕਹਿੰਦੇ ਵੀਰ ਜੀ ਤੁਸੀਂ ਭੈਣ ਜੀ ਬਹੁਤ ਜ਼ਿਆਦਾ ਮਤਲਬ ਕਰ ਰਹੇ ਹੋ, ਤੁਹਾਡਾ ਬਹੁਤ ਜ਼ਿਆਦਾ ਟਾਈਮ ਆ।
ਜੀ ਇੱਕ ਮਿੰਟ ਜੀ, ਹਾਂ, ਇੱਕ ਮਿੰਟ ਦੇ ਵਿੱਚ ਵੀ ਰੈਪ ਕਰ ਦਿਓ।
ਇੱਕ ਹੁੰਦਾ ਪਿਆਰ।
ਹਾਂਜੀ
ਹਾਂਜੀ, ਤੇ ਉੱਥੇ ਇਹ ਹੈ ਵੀ ਕਿਤੇ ਵੀ ਤੁਹਾਨੂੰ ਇਹ ਫੀਲਿੰਗ ਹੋਵੇ ਵੀ ਜਿਹੜੇ ਕੰਪੇਨ ਦੇ ਵਲੰਟੀਅਰ ਕੋਈ ਵੀ ਇੱਕ ਇਹ ਕਲੇਮ ਕਰ ਰਿਹਾ ਯਾਰ ਵੀ ਮੈਂ ਕੰਪੇਨ ਚਲਾ ਰਿਹਾ ਵਾਂ, ਤਾਂ ਤੁਸੀਂ ਸਵਾਲ ਜਾਣੀ ਜ਼ਰੂਰ ਕਰਨਾ, ਕਿਉਂਕਿ ਇਹ ਕੰਪੇਨ ਸਾਰੀ ਸਿੱਖ ਕੌਮ ਦੀ ਆ, ਇਹ ਕੌਮ ਦੀ ਕੰਪੇਨ ਆ, ਇੱਕ ਵਿਅਕਤੀ ਦੀ ਕੰਪੇਨ ਨਹੀਂ।
ਜੀ, ਕੌਮ ਦੀ ਕੰਪੇਨ ਹੈ, ਕਿਸੇ ਇੱਕ ਵਿਅਕਤੀ ਦੀ।
ਵਿਅਕਤੀ ਇੱਥੇ ਆਉਣਗੇ ਤੇ ਜਾਣਗੇ, ਹਾਂ ਉਹ ਵਿਅਕਤੀ ਮਾਣ ਕਰੇ ਉਸ ਕੰਪੇਨ ਦਾ ਪਾਰਟ ਆਪਦੇ ਆਪ ਨੂੰ ਸਮਝੇ, ਬਹੁਤ ਵਧੀਆ, ਪਰ ਇਹ ਸਾਰੀ ਕੌਮ ਦੀ ਕੰਪੇਨ ਹੈ।
ਜੀ ਜੀ।
ਤੇ ਵੀਰ ਜੀ, ਮੈਂ ਇੱਕ ਸਭ ਨੂੰ ਬੇਨਤੀ ਇਹ ਵੀ ਕਰੂੰਗਾ, ਕਈ ਵਾਰੀ ਕਈ ਡੋਨਰ ਬਲੱਡ ਡੋਨੇਟ ਨਹੀਂ ਕਰ ਸਕਦੇ, ਪਰ ਉਹ ਜ਼ਰੂਰ ਆਉਣ, ਉਹਨਾਂ ਨੂੰ ਜੀ ਆਇਆਂ ਨੂੰ ਤੇ ਆ ਕੇ ਉੱਥੇ ਦੇਖਣ।
ਪੂਰੇ ਤੀਹ।
ਉੱਥੇ ਐਗਜ਼ੀਬਿਸ਼ਨ ਵੀ ਹੋਊਗੀ, ਉੱਥੇ ਸਾਡੇ ਨਾਲ ਹਿੱਸੇਦਾਰ ਬਣ, ਵਲੰਟੀਅਰ ਵੀ ਕਰ ਸਕਦੇ ਨੇ ਤੇ ਆ ਕੇ ਜ਼ਰੂਰ ਸ਼ਮੂਲੀਅਤ ਕਰਨ ਜੀ ਉੱਥੇ।
ਜੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਠੀਕ ਹੈ, thank
ਚੜ੍ਹਦੀ ਕਲਾ ਚ ਰਹਿ ਕੇ ਇਸ ਤਰ੍ਹਾਂ ਗੁਰੂ ਗ੍ਰੰਥ, ਗੁਰੂ ਪੰਥ ਤੇ ਮਨੁੱਖਤਾ ਦੀ ਸੇਵਾ ਕਰਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ,
ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਕਾ ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
Blood donation by Sikh Nation, ਇਹਦੇ ਵੱਲੋਂ ਜਿਹੜੇ ਕੈਂਪ ਲੱਗਣੇ ਨੇ, ਫਲਾਇਰ ਵਾਰ-ਵਾਰ ਦਿਖਾਇਆ ਹੈ, ਉਸ ਮੁਤਾਬਕ ਜ਼ਰੂਰ ਜਿੰਨਾ ਵੀ ਤੁਸੀਂ ਕਰ ਸਕਦੇ ਹੋ, ਆਪ ਜਾ ਕੇ ਆਪਣੇ ਪਰਿਵਾਰ ਦੇ ਜੀਆਂ ਨੂੰ ਪ੍ਰੇਰਿਓ ਇਹਦੇ ਲਈ, ਤਾਂ ਜੋ ਅਸੀਂ ਉੱਨੀ ਸੌ ਚੁਰਾਸੀ ਦੇ ਕਤਲੇਆਮ ਨੂੰ ਭੁੱਲ ਨਾ ਜਾਈਏ ਕਿਤੇ। ਇਸ ਕਰਕੇ ਛੇ ਜ਼ੀਰੋ ਚਾਰ ਤਿੰਨ ਛੇ ਨੌਂ ਇੱਕ ਨੌਂ ਅੱਠ ਚਾਰ ਤੇ ਜਾਣਕਾਰੀ ਲੈ ਲਿਓ। ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਨ ਦੀ ਦਿਓ ਆਗਿਆ। ਅਰਸ਼ ਕੌਰ ਬੱਟੂ ਛੇ ਵਜੇ ਪ੍ਰਾਈਮ ਟਾਈਮ ਲੈ ਕੇ ਹਾਜ਼ਰ ਹੋਣਗੇ। ਇਸੇ ਪ੍ਰੋਗਰਾਮ ਨੂੰ ਨੌਂ ਵਜੇ ਰਿਪੀਟ ਕੀਤਾ ਜਾਣਾ। ਪ੍ਰੋਗਰਾਮ ਦੇਖਣ ਲਈ, ਤੁਹਾਡੇ ਕਮੈਂਟ ਲਈ ਤੇ ਦੁਨੀਆ ਦੇ ਕੋਨੇ-ਕੋਨੇ ਤੱਕ ਭੇਜਣ ਲਈ ਤੁਹਾਡਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।